ਤਿੰਨ ਮੁੰਡੇ।
ਭਾਜੀ, ਭਾਜੀ, ਇਹਦਾ ਲੱਤ ਕੱਢੋ ਭਾਜੀ।
ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੋਈ ਹੈ।
ਜਨਾਬ, ਜਨਾਬ, ਇਹਦਾ ਲੱਤ ਕੱਢੋ ਭਾਈ, ਜ਼ਿਆਦਾ ਹੀ ਹੋਇਆ।
ਦੇਖ ਸਕਦੇ ਹੋ ਕਿ ਡਰਾਈਵਰ ਵਿੱਚ ਤਿੰਨੋਂ ਮੁੰਡੇ ਫਸੇ ਹੋਏ ਨੇ। ਉਹ ਬੇਸੁੱਧ ਹੋ ਚੁੱਕਾ ਹੋਇਆ ਹੈ। ਬਾਕੀ ਦੋ ਮੁੰਡੇ ਨੇ ਅੰਦਰ, ਟੋਟਲ ਤਿੰਨ ਮੁੰਡੇ ਨੇ। ਉਹ ਬਾਹਰ ਕੱਢਦੇ ਪਏ ਨੇ ਤਿੰਨ ਮੁੰਡਿਆਂ ਨੂੰ, ਕਿਉਂਕਿ ਐਕਸੀਡੈਂਟ ਬੜਾ ਖਤਰਨਾਕ ਸੀਗਾ। ਮਹਿੰਦਰਾ ਗੱਡੀ ਦੀਆਂ ਤਸਵੀਰਾਂ। ਓਏ ਯਾਰ, ਓਏ ਬੰਦਾ ਨਿਕਲ ਗਿਆ। ਇਹ ਟਰੱਕ ਆ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ। ਲੋਕਾਂ ਨੇ ਆਪ ਇਹਨਾਂ ਨੂੰ ਕੱਢਿਆ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਜੀ ਭਾਜੀ, ਐਕਸੀਡੈਂਟ ਕਿੱਦਾਂ ਹੋਇਆ ਜਿਹਦਾ ਤੁਸੀਂ?
ਟਰੱਕ ਦੇ ਮਗਰ ਲੱਗੀ ਜੀ ਗੱਡੀ।
ਅੱਛਾ ਜੀ, ਕੀ ਲੱਗਦਾ ਕਿ ਮਤਲਬ ਡਰਾਈਵਰ ਨੂੰ ਕੀ ਝੋਕਾ ਆ ਗਈ ਸੀ ਨੀਂਦ ਦੀ, ਕੀ ਲੱਗਦਾ ਤੁਹਾਨੂੰ?
ਪਤਾ ਨਹੀਂ ਜੀ, ਇਹ ਨਹੀਂ ਪਤਾ ਲੱਗਾ।
ਹਾਂਜੀ, ਤੇ ਕਿੰਨੇ ਬੰਦੇ ਸੀ ਵਿੱਚ?
ਇਹ ਭਾਈ ਤਿੰਨ ਬੰਦੇ ਸੀ ਗੱਡੀ 'ਚ, ਤਿੰਨ ਬੰਦੇ।
ਹੈਂ? ਅੱਛਾ ਜੀ।
ਤੇ ਆਪਾਂ ਉੱਥੇ ਸਾਹਮਣੇ ਹੀ ਸੀਗੇ, ਉਹ ਟਰੱਕ ਵਾਲੀ ਨੇ ਮਾਰਿਆ, ਫਿਰ ਆਪਾਂ ਟਰੱਕ ਵੀ ਉਹ ਨਾਲ ਹੀ ਖਲਾਇਆ ਪਿਆ।
ਤੇ ਡਰਾਈਵਰ ਫੜ ਲਿਆ ਤੁਸੀਂ?
ਹਾਂ, ਡਰਾਈਵਰ ਵੀ ਇੱਥੇ ਹੀ ਆ।
ਅੱਛਾ ਜੀ, ਤੇ ਮੁੰਡੇ ਕੱਢ ਲਏ ਹੁਣ ਗੱਡੀ ਚੋਂ?
ਨਹੀਂ ਭਾਈ, ਇੱਕ ਕੱਢਿਆ, ਦੋ ਫਸਿਆ ਪਿਆ।
ਦੋ ਫਸੇ ਹੋਏ ਆ।
ਦੋ ਹੈਗੇ ਆ।
ਅੱਛਾ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।